ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਐਤਵਾਰ ਦੇ ਦਿਨ ਸੜੀ ਹੋਈ ਬੱਤੀ ਦੇ ਨਾਲ ਇਹ ਕੰਮ ਕਰ ਲੈਂਦੇ ਹੋ ਤਾਂ ਤੁਹਾਨੂੰ ਬਣਾ ਸਕਦੀ ਹੈ ਜੀ ਕਰੋੜਪਤੀ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਅਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਸੋ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਉਹ ਜੋ ਬੱਤੀ ਬਚ ਜਾਂਦੀ ਹੈ ਉਸ ਦਾ ਕੀ ਕੀਤਾ ਜਾਵੇ, ਜਿਸ ਦੇ ਨਾਲ ਘਰ ਦੇ ਵਿੱਚ ਧਨ ਦੌਲਤ ਅਤੇ ਬਰਕਤਾਂ ਵਿੱਚ ਵਾਧਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸੋ ਸਾਧ ਸੰਗਤ ਜੀ, ਅੱਜ ਦੀ katha ਵਿਚਾਰ ਦੇ ਵਿਸ਼ੇ ਤੇ ਸਾਂਝ ਪਾਉਂਦੇ ਆ ਕਿ ਤੁਸੀਂ ਜੋ ਵੀ ਜੋਤ ਦੀ ਸੜੀ ਹੋਈ ਬੱਤੀ ਹੁੰਦੀ ਹੈ ਉਸ ਨੂੰ ਕੂੜੇ ਵਿੱਚ ਸੁੱਟ ਦਿੰਦੇ ਹੋ, ਤੇ ਜੇਕਰ ਤੁਸੀਂ ਐਵੇਂ ਹੀ ਕਰਦੇ ਹੋ ਤਾਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਤਾਂ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦੇ, ਨਾ ਹੀ ਆਪਣੀ ਸੁੱਤੀ ਪਈ ਕਿਸਮਤ ਨੂੰ ਜਗਾ ਸਕਦੇ ਹੋ। ਜੇਕਰ ਤੁਸੀਂ ਇਸ ਸੜੀ ਹੋਈ ਬੱਤੀ ਦਾ ਸਹੀ ਤਰ੍ਹਾਂ ਇਸਤੇਮਾਲ ਕਰਨਾ ਜਾਣਦੇ ਹੋ ਤਾਂ ਹੀ ਜ਼ਿੰਦਗੀ ਵਿੱਚ ਕਦੇ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਥੋੜੇ ਜਿਹੇ ਯਤਨ ਦੇ ਨਾਲ ਹੀ ਹਰ ਉਸ ਚੀਜ਼ ਨੂੰ ਹਾਸਲ ਕਰ ਸਕਦੇ ਹੋ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ। ਜਦੋਂ ਇਹ ਵੀ ਆਪਾਂ ਕੰਮ ਕਰਨਾ ਹੋਵੇ ਫਿਰ ਆਪਾਂ ਜੋਤ ਜ਼ਰੂਰ ਜਗਾਉਂਦੇ ਹਾਂ। ਜਿਵੇਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਨੀ ਹੋਵੇ ਉਦੋਂ ਵੀ ਜੋਤ ਜਗਾਈ ਜਾਂਦੀ ਹੈ। ਆਪਾਂ ਹਰ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੋਤ ਜਗਾਉਂਦੇ ਹਾਂ। ਆਪਾਂ ਸ਼ਾਮ ਨੂੰ ਵੀ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਾਂ। ਉਸ ਜੋਤ ਨੂੰ ਜਗਾਉਣ ਦੀ ਜ਼ਿੰਮੇਵਾਰੀ ਸਿਰਫ ਪਾਠ ਤੱਕ ਜਾਂ ਪੂਜਾ ਤੱਕ ਹੀ ਸੀਮਤ ਨਹੀਂ ਹੁੰਦੀ। ਸਾਧ ਸੰਗਤ ਜੀ, ਜਿੰਨਾ ਮਹੱਤਵ ਜੋਤ ਜਗਾਉਣ ਦਾ ਹੁੰਦਾ ਹੈ, ਓਨਾ ਹੀ ਉਸ ਨੂੰ ਸੰਪੂਰਨ ਹੋਣ ਤੋਂ ਬਾਅਦ ਬਚੀ ਹੋਈ ਬੱਤੀ ਦਾ ਵੀ ਹੁੰਦਾ ਹੈ। ਸੰਗਤ ਜੀ, ਕਿਹਾ ਜਾਂਦਾ ਹੈ ਕਿ ਜੋਤ ਆਪਣੀ ਆਸਥਾ ਨੂੰ ਪਰਮਾਤਮਾ ਨਾਲ ਜੋੜਦੀ ਹੈ। ਕਈ ਲੋਕ ਕੀ ਕਰਦੇ ਹਨ ਕਿ ਜੋ ਬੱਤੀ ਬਚ ਜਾਂਦੀ ਹੈ ਉਸ ਨੂੰ ਬਾਹਰ ਸੁੱਟ ਦਿੰਦੇ ਹਨ, ਤੇ ਕਈ ਕੀ ਕਰਦੇ ਹਨ ਕਿ ਮਹੀਨੇ ਦੀ ਇਕੱਠੀ ਕਰਕੇ ਲਿਫਾਫੇ ਵਿੱਚ ਪਾਈ ਜਾਂਦੇ ਹਨ, ਫਿਰ ਇੱਕ ਭਾਂਡੇ ਵਿੱਚ ਪਾਈ ਜਾਂਦੇ ਹਨ ਤੇ ਫਿਰ ਜਾ ਕੇ ਉਸ ਨੂੰ ਜਲ ਪ੍ਰਵਾਹ ਕਰ ਦਿੰਦੇ ਹਨ।
ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਆਪਾਂ ਖੁਦ ਹੀ ਘਰ ਪਰਿਵਾਰ ਵਿੱਚ ਦਲਿੱਦਰ ਦਾ ਤੇ ਗਰੀਬੀ ਨੂੰ ਆਵਾਜ਼ਾਂ ਮਾਰ ਕੇ ਲੈ ਕੇ ਆਉਂਦੇ ਹਾਂ। ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਆਪਣੇ ਆਸੇ-ਪਾਸੇ ਦਾ ਜੋ ਵਾਤਾਵਰਣ ਹੈ, ਜਦੋਂ ਆਪਾਂ ਨਾਮ ਜਪਦੇ ਹਾਂ ਤਾਂ ਫਿਰ ਉਹ ਤਰੰਗਾਂ ਜੋਤ ਦੇ ਨਾਲ ਉਵੇਂ ਹੀ ਅਸਰ ਕਰਦੀਆਂ ਹਨ। ਕਹਿੰਦੇ ਹਨ ਜਦੋਂ ਜੋਤ ਬੁਝ ਜਾਂਦੀ ਹੈ ਤਾਂ ਉਸ ਦਾ 4 ਘੰਟੇ ਬਾਅਦ ਹੀ ਉਵੇਂ ਅਸਰ ਬਣਿਆ ਰਹਿੰਦਾ ਹੈ। ਭਾਵ ਕਿ ਜਦੋਂ ਜੋਤ ਵੱਧ ਜਾਂਦੀ ਹੈ ਤਾਂ ਉਸ ਦਾ ਅਸਰ ਉਸ ਦੇ ਵਧਣ ਤੋਂ ਬਾਅਦ ਵੀ ਰਹਿੰਦਾ ਹੈ। ਜਿਹੜੀਆਂ ਬੱਤੀਆਂ ਹੁੰਦੀਆਂ ਹਨ, ਇਹਨਾਂ ਸਾਰੀਆਂ ਹੀ ਬੱਤੀਆਂ ਨੂੰ ਤੁਸੀਂ ਇਕੱਠਾ ਕਰ ਲਓ। ਜਿਵੇਂ ਮਹੀਨੇ ਦੀ ਜੋਤ ਦੀ ਬੱਤੀ ਇਕੱਠੀ ਕਰ ਲਓ, ਇਹਦੇ ਉੱਪਰ ਹਲਕਾ ਜਿਹਾ ਘਿਓ ਪਾ ਕੇ ਮਿੱਟੀ ਦੇ ਭਾਂਡੇ ਦੇ ਵਿੱਚ ਰੱਖ ਦਿਓ, ਫਿਰ ਇਸ ਨੂੰ ਸਾੜ ਲਵੋ। ਉਸ ਤੋਂ ਬਾਅਦ ਇਹ ਜਿਹੜੀ ਰਾਖ ਬਣ ਜਾਵੇਗੀ, ਭਾਵ ਕਿ ਸਵਾਹ ਬਣ ਜਾਵੇਗੀ ਕਾਲੇ ਜਿਹੇ ਰੰਗ ਦੀ। ਭਾਵੇਂ ਇਸ ਨੂੰ ਪਾਣੀ ਵਿੱਚ ਘੋਲ ਕੇ ਪੀ ਲਓ ਜਾਂ ਫਿਰ ਇਸ ਨੂੰ ਕਿਸੇ ਚੀਜ਼ ਦੇ ਵਿੱਚ ਪਾ ਕੇ ਵੀ ਖਾ ਸਕਦੇ ਹੋ। ਇਸ ਦਾ ਵਿਗਿਆਨਿਕ ਤੇ ਧਾਰਮਿਕ ਕਾਰਨ ਦੋਵੇਂ ਹਨ। ਧਾਰਮਿਕ ਲੋਕ ਆਖਦੇ ਹਨ ਜਦੋਂ ਤੁਸੀਂ ਇਸ ਤਰ੍ਹਾਂ ਇਸ ਦਾ ਸੇਵਨ ਕਰਦੇ ਹੋ, ਇਸ ਨਾਲ ਤੁਸੀਂ ਕਈ ਤਰ੍ਹਾਂ ਦੇ ਰੋਗਾਂ ਤੋਂ ਬਚ ਸਕਦੇ ਹੋ। ਘਰ ਵਿੱਚ ਧਨ ਦੌਲਤ ਦਾ ਵਾਸ ਹੋ ਜਾਂਦਾ ਹੈ, ਬਰਕਤਾਂ ਦਾ ਵਾਸ ਹੁੰਦਾ ਹੈ। ਤੇ ਵਿਗਿਆਨ ਆਖਦਾ ਹੈ ਜੇ ਆਪਾਂ ਇਸ ਦਾ ਸੇਵਨ ਕਰਦੇ ਹਾਂ ਤਾਂ ਇਹਦੇ ਨਾਲ ਆਪਾਂ ਰੋਗਾਂ ਤੋਂ ਮੁਕਤ ਹੋ ਜਾਂਦੇ ਹਾਂ। ਇਹ ਆਪਣੇ ਘਰ ਵਿੱਚ ਕਿਸੇ ਪੁਰਾਣੀ ਖੰਘ ਜੇਕਰ ਕਿਸੇ ਨੂੰ ਲੱਗੀ ਹੋਈ ਤਾਂ ਉਹ ਵੀ ਠੀਕ ਕਰ ਸਕਦੀ ਹੈ, ਜਾਂ ਫਿਰ ਗਲੇ ਦੇ ਨਾਲ ਜੁੜੀ ਹੋਈ ਕੋਈ ਵੀ ਸਮੱਸਿਆ ਹੈ ਤਾਂ ਉਸ ਦਾ ਵੀ ਹੱਲ ਹੋ ਜਾਂਦਾ ਹੈ, ਉਹ ਵੀ ਠੀਕ ਹੋ ਜਾਂਦੀ ਹੈ। ਸੰਗਤ ਜੀ, ਜਦੋਂ ਆਪਾਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਦੇ ਹਾਂ, ਉਦੋਂ ਜੋਤ ਜਗਾਉਂਦੇ ਹਾਂ, ਉਹ ਜਿਹੜੀ ਆਪਣੀ ਜੋਤ ਹੈ ਉਹ ਤਿੰਨੇ ਦਿਨ ਹੀ ਜਗਦੀ ਰਹਿੰਦੀ ਹੈ ਤੇ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਸ ਜੋਤ ਨੂੰ ਬੁੱਝਣ ਨਾ ਦਿਓ। ਉਸ ਨੂੰ ਓਨੇ ਸਮੇਂ ਤੱਕ ਜਗਦੇ ਹੀ ਰਹਿਣ ਦਿਓ ਜਦੋਂ ਤੱਕ ਉਹ ਆਪਣੇ ਆਪ ਜਗਦੀ ਰਹਿੰਦੀ ਹੈ। ਉਸ ਤੋਂ ਬਾਅਦ ਆਖਦੇ ਹਨ ਜੋ ਆਪਾਂ ਜਿਸ ਭਾਂਡੇ ਵਿੱਚ ਜੋਤ ਜਗਾਈ ਹੁੰਦੀ ਹੈ, ਤੁਸੀਂ ਵੇਖਿਆ ਉਹਦੇ ਉੱਤੇ ਲਾਲ ਰੰਗ ਦਾ ਇੱਕ ਜਾਲ ਜਿਹਾ ਬਣ ਗਿਆ ਹੋਵੇਗਾ। ਕਹਿੰਦੇ ਹਨ ਕਿ ਉਸ ਨੂੰ ਲਾਹ ਕੇ ਇੱਕ ਡੱਬੇ ਵਿੱਚ ਪਾ ਲਓ, ਜਿਹੜਾ ਉੱਪਰੋਂ ਚੰਗੀ ਤਰ੍ਹਾਂ ਬੰਦ ਹੋ ਜਾਵੇ। ਉਹਦੇ ਵਿੱਚ ਥੋੜੀ ਜਿਹੀ ਖੰਡ ਪਾ ਲਓ, ਚੰਗੀ ਤਰ੍ਹਾਂ ਰਲਾ ਕੇ ਰਾਤ ਨੂੰ ਸੌਣ ਸਮੇਂ ਤੁਸੀਂ ਇੱਕ ਚਮਚ ਕੋਸੇ ਪਾਣੀ ਦੇ ਨਾਲ ਲੈ ਕੇ ਤੇ ਖਾ ਲੈਣਾ ਹੈ, ਜਾਂ ਫਿਰ ਕੋਸਾ ਦੁੱਧ ਲੈ ਲਓ। ਇਦਾਂ ਕਰਨ ਨਾਲ ਤੁਹਾਡੀ ਪੁਰਾਣੀ ਤੋਂ ਪੁਰਾਣੀ ਖੰਘ ਜਾਂ ਗਲੇ ਦੀ ਕੋਈ ਵੀ ਸਮੱਸਿਆ ਹੋਵੇ ਠੀਕ ਹੋ ਜਾਵੇਗੀ। ਕਈ ਲੋਕਾਂ ਦਾ ਮੰਨਣਾ ਹੈ ਕਿ ਜਿਵੇਂ ਆਪਾਂ ਇਸ ਦਾ ਸੇਵਨ ਕਰਦੇ ਹਾਂ, ਆਪਣੇ ਅੰਦਰ ਦੀ ਨੈਗੇਟਿਵ ਊਰਜਾ ਦੂਰ ਹੋ ਜਾਂਦੀ ਹੈ, ਜਿਸ ਦੇ ਨਾਲ ਮਨੁੱਖ ਵਿੱਚ ਉਦਮ, ਮਿਹਨਤ ਅਤੇ ਨਵਾਂ ਕੁਝ ਕਰਨ ਦਾ ਸੰਚਾਰ ਆ ਜਾਂਦਾ ਹੈ।
ਮਨੁੱਖ ਹਮੇਸ਼ਾ ਹੀ ਅੱਗੇ ਵੱਧਦਾ ਜਾਂਦਾ ਹੈ। ਆਖਦੇ ਹਨ ਕਿ ਇਹ ਜਿਹੜੀ ਰਾਖ ਹੋਵੇਗੀ ਨਾ, ਆਪਣੇ ਘਰ ਦੀ ਕੋਈ ਵੀ ਮਿੱਟੀ ਦਾ ਗਮਲਾ ਲੈ ਕੇ ਉਹਦੇ ਵਿੱਚ ਤੁਸੀਂ ਪਾ ਸਕਦੇ ਹੋ, ਉਹਦੇ ਵਿੱਚ ਕੋਈ ਫੁੱਲ ਬੂਟਾ ਲਗਾ ਸਕਦੇ ਹੋ। ਇਸ ਦੇ ਨਾਲ ਆਪਣੇ ਆਪ ਆਲੇ ਦੁਆਲੇ ਦਾ ਵਾਤਾਵਰਨ ਸ਼ੁੱਧ ਹੋ ਜਾਵੇਗਾ। ਤੁਹਾਡੇ ਘਰ ਦੀ ਜੋ ਨੈਗੇਟਿਵ ਊਰਜਾ ਉਹ ਵੀ ਸੋਖੀ ਜਾਵੇਗੀ, ਜਿਸ ਦੇ ਨਾਲ ਘਰ ਦੇ ਵਿੱਚ ਕਲੇ ਕਲੇਸ਼ ਨਹੀਂ ਹੋਵੇਗਾ। ਦੂਸਰੀ ਚੀਜ਼ ਆਖਦੇ ਹਨ, ਭਾਵੇਂ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਨਹੀਂ ਕਰਨਾ, ਤਾਂ ਜੇਕਰ ਰੁੱਖ ਲੱਗੇ ਹੋਏ ਹਨ, ਉਸ ਦੀ ਕਿਆਰੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਸ ਮਿੱਟੀ ਵਿੱਚ ਮਿਲਾ ਦਿਓ। ਇਸ ਤਰੀਕੇ ਨਾਲ ਤੁਸੀਂ ਕਰਦੇ ਹੋ, ਇਹ ਤੁਹਾਡੇ ਘਰ ਵਿੱਚੋਂ ਦਲਿੱਦਰ ਨੂੰ ਕੋਹਾਂ ਤੱਕ ਦੂਰ ਕਰ ਦੇਵੇਗੀ। ਕਿਹਾ ਜਾਂਦਾ ਹੈ ਜਿਸ ਘਰ ਵਿੱਚ ਜੋਤ ਜਗਾਈ ਜਾਂਦੀ ਹੈ, ਉਸ ਘਰ ਦਾ ਜਿਹੜਾ ਵਾਤਾਵਰਨ ਹੁੰਦਾ ਹੈ ਉਹ ਇੰਨਾ ਜ਼ਿਆਦਾ ਸਾਫ਼ ਹੋ ਜਾਂਦਾ ਹੈ ਕਿ ਉਸ ਦੇ ਘਰ ਦੇ ਜੀਆਂ ਨੂੰ ਕਦੇ ਵੀ ਅਸਥਮਾ ਜਾਂ ਸਾਹ ਵਰਗੇ ਰੋਗ ਨਹੀਂ ਹੁੰਦੇ। ਉਹਨਾਂ ਦੇ ਫੇਫੜੇ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਂਦੇ ਹਨ। ਉਹਨਾਂ ਦੇ ਘਰ ਵਿੱਚ ਸਕਾਰਾਤਮਕਤਾ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਉਹਨਾਂ ਦੇ ਘਰ ਦੇ ਲੋਕਾਂ ਦੇ ਕਦੇ ਵੀ ਰੋਗਾਂ ਦਾ ਸਾਹਮਣਾ ਉਹਨਾਂ ਨੂੰ ਨਹੀਂ ਕਰਨਾ ਪੈਂਦਾ, ਭਾਵ ਕਿ ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ। ਤੇ ਦੂਸਰਾ, ਜਿਸ ਵੀ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਹੈ ਉੱਥੇ ਕਲੇ ਕਲੇਸ਼ ਨਹੀਂ ਹੁੰਦਾ। ਆਪਣੇ ਵਿੱਚੋਂ ਕਈ ਲੋਕ ਤਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਨ ਤੇ ਕਈ ਕਹਿੰਦੇ ਹਨ ਅਸੀਂ ਤਾਂ ਸਰ੍ਹੋਂ ਦਾ ਦੀਵਾ ਲਾਉਂਦੇ ਹਾਂ। ਇਹਨਾਂ ਦੋਵਾਂ ਵਿੱਚ ਕੀ ਫਰਕ ਹੈ? ਜਿਹੜੇ ਆਪਾਂ ਤਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਉਹਦੇ ਨਾਲ ਕੀ ਹੁੰਦਾ ਹੈ, ਜਦੋਂ ਜਿਹੜੀ ਜੋਤ ਹੈ ਨਾ ਜਿੰਨਾ ਚਿਰ ਜਗੇਗੀ ਓਨੇ ਚਿਰ ਤੁਹਾਡੇ ਘਰ ਦਾ ਵਾਤਾਵਰਨ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਵੇਗੀ। ਇੰਨੀ ਆਕਸੀਜਨ ਪੈਦਾ ਕਰ ਦਿੰਦੀ ਹੈ ਕਿ ਤੁਹਾਡਾ ਘਰ ਬਿਲਕੁਲ ਸਾਫ਼ ਸੁਥਰਾ ਹੋ ਜਾਂਦਾ ਹੈ। ਤੇ ਜਦੋਂ ਜੋਤ ਬੁਝ ਜਾਂਦੀ ਹੈ, ਉਸ ਤੋਂ ਬਾਅਦ ਵੀ 4 ਘੰਟੇ ਤੱਕ ਵਾਤਾਵਰਨ ਸਾਫ਼ ਸੁਥਰਾ ਰਹਿੰਦਾ ਹੈ। ਦੂਸਰੀ ਗੱਲ ਕਹੀ ਜਾਂਦੀ ਹੈ ਕਿ ਧਾਰਮਿਕ ਮਾਨਤਾਵਾਂ ਦੇ ਅਨੁਸਾਰ ਇਸ ਦੇ ਨਾਲ ਸਾਰੀ ਨੈਗੇਟਿਵ ਊਰਜਾ ਖਤਮ ਹੋ ਜਾਂਦੀ ਹੈ, ਪੋਜ਼ਿਟਿਵ ਊਰਜਾ ਦਾ ਪ੍ਰਵਾਹ ਹੋ ਜਾਂਦਾ ਹੈ, ਜਿਸ ਦੇ ਨਾਲ ਘਰ ਦੇ ਜੀਆਂ ਵਿੱਚ ਪ੍ਰੇਮ ਪਿਆਰ ਵਿੱਚ ਵਾਧਾ ਹੋ ਜਾਂਦਾ ਹੈ। ਘਰ ਦਾ ਵਾਤਾਵਰਨ ਸਕੂਨ ਵਾਲਾ ਬਣਿਆ ਰਹਿੰਦਾ ਹੈ। ਤੇ ਜਿਹੜੀ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਆ, ਉਂਝ ਤਾਂ ਉਹ ਵੀ ਬਿਮਾਰੀਆਂ ਤੋਂ ਰੋਕਥਾਮ ਕਰਦਾ ਹੈ, ਪਰ ਉਹ ਜਿੰਨਾ ਜ਼ਿਆਦਾ ਪਾਵਰਫੁਲ ਨਹੀਂ ਹੁੰਦਾ ਜਿੰਨੀ ਕਿ ਦੇਸੀ ਘਿਓ ਦੀ ਜੋਤ ਹੁੰਦੀ ਹੈ। ਉਹ ਜਦੋਂ ਸਰ੍ਹੋਂ ਦਾ ਤੇਲ ਦਾ ਦੀਵਾ ਬੁਝ ਜਾਂਦਾ ਹੈ ਤਾਂ ਉਸ ਦਾ ਪ੍ਰਭਾਵ ਸਿਰਫ ਅੱਧੇ ਘੰਟੇ ਤੱਕ ਹੀ ਰਹਿੰਦਾ ਹੈ। ਤੇ ਕਿਹਾ ਜਾਂਦਾ ਹੈ ਹਰ ਇੱਕ ਨੂੰ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ। ਜੇਕਰ ਧਾਰਮਿਕ ਪੱਖ ਦੀ ਗੱਲ ਕਰੀਏ, ਇਹ ਤੁਹਾਡੇ ਸਰੀਰ ਦੇ ਰੋਗਾਂ ਤੋਂ ਤੁਹਾਨੂੰ ਮੁਕਤੀ ਦਿਵਾਉਂਦੀ ਹੈ। ਤੇ ਪੁਰਾਣੇ ਵੱਡੇ ਵਡੇਰੇ ਸ਼ਾਮ ਨੂੰ ਆਪਣੇ ਘਰ ਵਿੱਚ ਜੋਤ ਜ਼ਰੂਰ ਜਗਾਇਆ ਕਰਦੇ ਸਨ।
ਇਸ ਤਰ੍ਹਾਂ ਉਹ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਸਨ। ਉਹਨਾਂ ਦੀ ਆਸਥਾ ਤੇ ਵਿਸ਼ਵਾਸ ਬਹੁਤ ਹੀ ਜ਼ਿਆਦਾ ਪਰਮਾਤਮਾ ਤੇ ਬਣ ਜਾਂਦਾ ਸੀ ਤੇ ਜਦੋਂ ਸਾਰਾ ਟੱਬਰ ਉੱਥੇ ਬੈਠ ਕੇ ਨਾਮ ਜਪਦੇ ਸਨ ਤਾਂ ਪਰਮਾਤਮਾ ਦਾ ਉਹਨਾਂ ਦੇ ਉੱਪਰ ਪਹਿਰਾ ਲੱਗ ਜਾਂਦਾ ਸੀ ਤੇ ਫਿਰ ਪਰਮਾਤਮਾ ਜੀ ਉਹਨਾਂ ਤੇ ਮਿਹਰ ਭਰਿਆ ਹੱਥ ਰੱਖ ਦਿੰਦੇ ਸਨ। ਪੁਰਾਣੇ ਹੀ ਸਮੇਂ ਤੋਂ ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਮਾਨਤਾਵਾਂ ਹਨ, ਪਰ ਉਹਨਾਂ ਸਾਰਿਆਂ ਦੇ ਵਿੱਚ ਜੋਤ ਜ਼ਰੂਰ ਸ਼ਾਮਿਲ ਸੀ। ਸਾਧ ਸੰਗਤ ਜੀ, ਸ਼ਾਮ ਦੇ ਸਮੇਂ ਘਰ ਦੇ ਵਿੱਚ ਜ਼ਰੂਰ ਜੋਤ ਜਗਾਇਆ ਕਰੋ, ਭਾਵੇਂ ਤੁਸੀਂ ਹਫ਼ਤੇ ਦੇ ਬਾਅਦ ਐਤਵਾਰ ਦੇ ਦਿਨ ਹੀ ਜਗਾ ਲਿਆ ਕਰੋ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਹਾਡੀ ਵੀ ਕੋਈ ਮਨੋਕਾਮਨਾਵਾਂ ਹੋਵੇ ਜੋ ਅਧੂਰੀ ਰਹਿ ਗਈ ਹੋਵੇ, ਤੇ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਤੁਸੀਂ ਦੇਸੀ ਘਿਓ ਦੀ ਜੋਤ ਜ਼ਰੂਰ ਜਗਾਇਆ ਕਰੋ। ਵੇਖ ਲਿਓ, ਤੁਹਾਡੇ ਘਰ ਵਿੱਚ ਬਿਮਾਰੀਆਂ ਵੀ ਜਿਹੜੀਆਂ ਹਨ ਕੋਹਾਂ ਦੂਰ ਚਲੀਆਂ ਜਾਣਗੀਆਂ ਤੇ ਘਰ ਵਿੱਚ ਸੁੱਖ ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇਗਾ। ਬਾਬਾ ਜੀ ਹਮੇਸ਼ਾ ਦੇ ਲਈ ਤੁਹਾਡੇ ਘਰ ਦੇ ਵਿੱਚ, ਤੁਹਾਡੇ ਘਰ ਪਰਿਵਾਰ ਦੇ ਉੱਪਰ, ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਮਿਹਰ ਭਰਿਆ ਹੱਥ ਰੱਖ ਦੇਣਗੇ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।